ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਆਉਣੇ ਨੇ।
ਦੇਖੋ, ਸਾਡੀ ਸੂਬਾ ਕਮੇਟੀ ਨੇ ਐਮਰਜੈਂਸੀ ਐਲਾਨ ਕੀਤਾ ਹੈ ਕਿਉਂਕਿ ਸਾਡੇ ਨਾਲ ਸੰਘਰਸ਼ਾਂ ਦੇ ਵਿੱਚ ਹਮੇਸ਼ਾ ਯੁੱਧ ਸਾਥੀ ਰਹੇ ਕੁਝ ਜਥੇਬੰਦੀਆਂ ਦੇ ਆਗੂ, ਉਹ ਜਿਹੜੀਆਂ ਦਿੱਲੀ ਲਮਕਦੀਆਂ ਮੰਗਾਂ ਸਨ ਉਹਨਾਂ ਨੂੰ ਮਨਾਉਣ ਖਾਤਰ ਦਿੱਲੀ ਵੱਲ ਉਹਨਾਂ ਨੇ ਕੂਚ ਕੀਤਾ ਸੀ, ਪਰ ਖਨੌਰ ਖਨੌਰ ਖਨੌਰੀ ਬਾਰਡਰ ਤੇ ਤੇ ਉਹਦੇ ਨਾਲ ਸ਼ੰਭੂ ਬਾਰਡਰ ਦੇ ਉੱਤੇ ਉਹਨਾਂ ਦੇ ਨਾਲ ਰਾਜ ਕਰਦੀ ਭਾਜਪਾ ਸਰਕਾਰ ਨੇ, ਖੱਟੜ ਸਰਕਾਰ ਨੇ ਉਹਨਾਂ ਦੇ ਉੱਤੇ ਅੰਨ੍ਹਾ ਤਸ਼ੱਦਦ ਢਾਇਆ ਗਿਆ। ਉਹਨਾਂ ਦੇ ਉੱਤੇ ਅੱਥਰੂ ਗੈਸ ਤੇ ਗੋਲੇ ਸੁੱਟੇ ਗਏ ਨੇ, ਜਿਹਦੇ ਨਾਲ ਸੈਂਕੜੇ ਕਿਸਾਨ ਜ਼ਖਮੀ ਹੋਏ ਨੇ, ਜਿਨ੍ਹਾਂ ਦੇ ਜੇਰੇ ਇਲਾਜ ਅਧੀਨ ਹਸਪਤਾਲਾਂ 'ਚ ਪਏ ਹੋਏ ਨੇ। ਪਰ ਉਧਰੋਂ ਰਾਜ ਕਰਦੀ ਸਰਕਾਰ ਨੇ ਹਜੇ ਤੱਕ ਮੂੰਹ ਨਹੀਂ ਖੋਲ੍ਹਿਆ ਕਿ ਇੰਨਾ ਕੁਝ ਹੋਣ ਦੇ ਬਾਵਜੂਦ ਇੱਕ ਕਿਸਾਨ ਦੀ ਜਾਨ ਚਲੀ ਜਾਂਦੀ ਹੈ, ਇੱਕ ਕਿਸਾਨ ਦੀ ਅੱਖ ਚਲੀ ਜਾਂਦੀ ਹੈ, ਪਰ ਇੱਧਰੋਂ ਸਰਕਾਰ ਆਲ ਮਟੋਲ ਤੇ ਉਤਰੀ ਹੋਈ ਹੈ। ਲਗਾਤਾਰ ਮੀਟਿੰਗਾਂ ਦਾ ਦੌਰ ਚੱਲਿਆ ਹੋਇਆ ਸੀ, ਪਰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਹਮੇਸ਼ਾ ਨਾਲ ਸੰਘਰਸ਼ਾਂ ਦੇ ਹਾਣੀ ਰਹੇ ਯੁੱਧ ਸਾਥੀਆਂ ਦੇ ਨਾਲ ਹਮੇਸ਼ਾ ਜਦੋਂ ਵੀ ਜ਼ਬਰ ਹੁੰਦਾ, ਜਦੋਂ ਵੀ ਤਸ਼ੱਦਦ ਹੁੰਦਾ, ਅਸੀਂ ਧੜੱਲੇ ਦੇ ਨਾਲ ਉਹਨਾਂ ਦੇ ਨਾਲ ਖੜ੍ਹਦੇ ਹਾਂ।
ਇਹਨਾਂ ਨੇ ਬਾਰਾਂ ਤੋਂ ਹੀ ਉਹਨਾਂ ਤੇ ਹਮਲੇ ਵਿੱਢ ਤੇ ਤੇਰਾਂ ਤਰੀਕ ਨੂੰ ਬਹੁਤ ਵੱਡਾ ਹਮਲਾ ਤੇ ਜਿਹੜੇ ਹਮਲੇ ਜਾਰੀ ਹੈ, ਉਹ ਜ਼ਬਰ ਦੇ ਖਿਲਾਫ ਸਾਡੀ ਜਥੇਬੰਦੀ ਬੀਕੇਯੂ ਏਕਤਾ ਉਗਰਾਹਾਂ ਨੇ ਪਹਿਲ ਕਦਮੀ ਕਰਦੇ ਹੀ ਅਸੀਂ ਬਾਰਾਂ ਨੂੰ ਹੀ ਪ੍ਰੈਸ ਬਿਆਨ ਦਿੱਤਾ ਸੀ। ਤੇਰਾਂ ਨੂੰ ਹੀ ਅਸੀਂ ਨਾਲ ਦੀ ਨਾਲ ਜਦੋਂ ਉਹਨਾਂ ਤੇ ਆਪ ਕਹਿਰ ਵਾਕਿਆ, ਚੌਦਾਂ ਨੂੰ ਸੁਬਾਹ ਹੀ ਮੀਟਿੰਗ ਸੱਦ ਕੇ ਚੌਦਾਂ ਨੂੰ ਗਿਆਰਾਂ ਵਜੇ ਨੂੰ ਵੀਡੀਓ ਪਾ ਕੇ ਅਸੀਂ ਅਗਲਾ ਐਕਸ਼ਨ ਦਿੱਤਾ ਸਾਰੇ ਪੰਜਾਬ ਦੇ ਵਿੱਚ ਰੇਲਾਂ ਰੋਕਣ ਦਾ। ਉਹ ਸਾਡੀਆਂ ਦੋ ਜਥੇਬੰਦੀਆਂ ਨਾਲ ਸਹਿਯੋਗੀ ਹੋ ਗਈਆਂ, ਬੀਕੇਯੂ ਏਕਤਾ ਡਕੌਂਦਾ ਵਾਲੀ ਤੇ ਬਾਕੀ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਜਿਹੜੀਆਂ ਐਸਕੇਐਮ ਦਾ ਹਿੱਸਾ ਹੈ, ਉਹਨਾਂ ਨੇ ਸਾਰੇ ਪੰਜਾਬ ਦੇ ਟੋਲ ਫਰੀ ਕੀਤੇ। ਅਗਲੇ ਦਿਨ ਨਾਲ ਦੀ ਨਾਲ ਹੀ ਸੋਲਾਂ ਦਾ ਜਿਹੜਾ ਸਾਡਾ ਹੈ, ਇਹ ਅਸੀਂ ਪੰਦਰਾਂ ਨੂੰ ਐਕਸ਼ਨ ਕਰਤੇ, ਸੋਲਾਂ ਦਾ ਨਾਲ ਦੀ ਨਾਲ ਹੀ ਸਾਡਾ ਮਹਾਭਾਰਤ ਬੰਦ ਸੀਗਾ। ਭਾਰਤ ਬੰਦ ਦੇ ਤਹਿਤ ਇਹ ਮੁੱਦਾ ਵੀ ਰਿਹਾ, ਨਾਲ ਬਾਕੀ ਮੰਗਾਂ ਹੋਰ ਜਿਹੜੀਆਂ ਜਿਹੜੇ ਸਾਰੇ ਵਰਗ ਆਏ ਹੋਏ ਸੀ ਉਹਨਾਂ ਦੀਆਂ ਮੰਗਾਂ ਨੂੰ ਲੈ ਕੇ ਭਾਰਤ ਬੰਦ ਦਾ ਸੱਦਾ ਇਹ ਪਹਿਲਾਂ ਹੀ ਦੋ ਮਹੀਨੇ ਆਇਆ ਹੋਇਆ, ਉਹਦੇ ਵਿੱਚ ਵੀ ਇਹ ਕੜੀ ਜੋੜ ਕੀਤਾ। ਉਸ ਤੋਂ ਬਾਅਦ ਸਾਡੀ ਜਥੇਬੰਦੀ ਨੇ ਫਿਰ ਅਗਲਾ ਫੈਸਲਾ ਕੀਤਾ ਵੀ ਇਹ ਭਾਰਤ ਬੰਦ ਵਾਲਾ ਤਾਂ ਕੱਲ੍ਹ ਮੁੱਕ ਜਾਣਾ ਸੋਲਾਂ ਨੂੰ, ਸਤਾਰਾਂ ਤੋਂ ਹੀ ਲਗਾਤਾਰ ਸਤਾਰਾਂ ਤੇ ਅਠਾਰਾਂ ਦੋ ਦਿਨ ਕਿਹੜਾ ਸਾਡੀ ਜਥੇਬੰਦੀ ਵੱਲੋਂ ਵੱਡੇ ਫੈਸਲੇ ਕੀਤੇ ਆ, ਜਿਹਦੇ ਵਿੱਚ ਪਹਿਲਾਂ ਤਾਂ ਅਸੀਂ ਪੰਜਾਬ ਸਰਕਾਰ ਦੇ ਖਿਲਾਫ ਜਿਹੜਾ ਮੋਰਚਾ ਲਾਉਣਾ ਸੀ ਉਹਨੂੰ ਮੁਲਤਵੀ ਕੀਤਾ ਵੀ ਆਉਣ ਸਮੇਂ ਲਈ ਉਹ ਮੁਲਤਵੀ ਹੈ, ਕਿਉਂਕਿ ਇਦੋਂ ਵੱਡਾ ਹਮਲਾ ਹੈ, ਇਹ ਵੱਡੀ ਲੜਾਈ ਗਲ ਪੈਗੀ, ਪਹਿਲਾਂ ਇਹਨੂੰ ਲੜਾਂਗੇ, ਪੰਜਾਬ ਸਰਕਾਰ ਨਾਲ ਫਿਰ ਵੇਖ ਲਾਂਗੇ। ਇਸ ਤੋਂ ਦੂਜਾ ਵੱਡਾ ਫੈਸਲਾ ਅਸੀਂ ਇਹ ਕੀਤਾ ਵੀ ਉਹਨਾਂ ਜਿਹੜੇ ਸ਼ੰਭੂ ਤੇ ਤੇ ਔਰ ਖਨੌਰੀ ਬਾਰਡਰ ਤੇ ਲੜ ਰਹੇ ਆ ਉਹਨਾਂ ਵੀਰਾਂ ਨੂੰ ਅਸੀਂ ਭਰੋਸਾ ਦਿਵਾਇਆ, ਇੱਥੋਂ ਤੁਹਾਡੇ ਮਾਧਿਅਮ ਰਾਹੀਂ ਅੱਜ ਵੀ ਉਹੀ ਭਰੋਸਾ ਦੁਹਰਾਉਂਦੇ ਹਾਂ ਅਸੀਂ।